ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਭਾਗ 23। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਸਤਨਾਮ ਤੇ ਚਰਨਜੀਤ ਬਹੁਤ ਖੁਸ਼ ਸਨ। ਹਰਵਿੰਦਰ ਉਹਨਾਂ ਦੋਵਾਂ ਨੂੰ ਵੀ ਬਹੁਤ ਪਸੰਦ ਸੀ। ਹਰਵੀਰ: ਮਾਮੀ ਜੀ, ਤੁਸੀਂ ਇੱਕ ਵਾਰੀ ਅਮਨ ਨਾਲ ਗੱਲ ਕਰਕੇ ਦੇਖੋ, ਫਿਰ ਮੈਂ ਕੱਲ੍ਹ ਨੂੰ ਅਮਨ ਨਾਲ ਗੱਲ ਕਰ ਲਵਾਂਗਾ, ਫਿਰ ਉਸ ਤੋਂ ਬਾਅਦ ਹਰਵਿੰਦਰ ਦੀ ਮੰਮੀ ਨਾਲ ਗੱਲ ਕਰ ਆਵਾਂਗੇ। ਸਤਨਾਮ ਤੇ ਚਰਨਜੀਤ ਨੇ ਹਰਵੀਰ ਨਾਲ ਹੋਈ ਸਾਰੀ ਗੱਲ ਦਵਿੰਦਰ ਤੇ ਰਮਨ ਨੂੰ ਵੀ ਦੱਸ ਦਿੱਤੀ। ਉਹ ਵੀ ਖੁਸ਼ ਸੀ ਕਿਉਂਕਿ ਹਰਵਿੰਦਰ ਬਹੁਤ ਚੰਗਾ ਮੁੰਡਾ ਏ। ਜੇ ਅਮਨ ਮੰਨ ਜਾਂਦੀ ਐ ਤਾਂ ਅਮਨ ਤੇ ਕਮਲ ਦੋਵਾਂ ਦੀ ਜ਼ਿੰਦਗੀ ਬਦਲ ਜਾਊ। ਅਮਨ ਸਾਰੀ ਉਮਰ ਖੁਸ਼ ਰਹੇਗੀ, ਸਾਰੇ ਦੁੱਖ ਭੁੱਲ ਜਾਊ। ਅਮਨ ਜਦੋਂ ਘਰ ਵਾਪਸ ਆਈ ਤਾਂ ਰਾਤ ਦੀ ਰੋਟੀ ਖਾਣ ਤੋਂ ਬਾਅਦ ਜਦੋਂ ਅਮਨ ਆਪਣੇ ਕਮਰੇ ਵਿੱਚ ਚਲੀ ਗਈ ਤਾਂ ਚਰਨਜੀਤ ਤੇ ਰਮਨ ਵੀ ਦੁੱਧ ਦੇ ਗਲਾਸ ਲੈ ਕੇ ਅਮਨ ਕੋਲ ਚਲੀਆਂ ਗਈਆਂ। ਦੁੱਧ ਪੀਣ ਤੋਂ ਬਾਅਦ ਰਮਨ ਨੇ ਪਹਿਲਾਂ ਗੱਲ ਸ਼ੁਰੂ ਕੀਤੀ ਕਿ ਅਮਨ, ਤੇਰੇ ਨਾਲ ਇੱਕ ਗੱਲ ਕਰਨੀ ਐ। ਤੈਂ ਸੋਚਿਆ ਕੁਝ ਅੱਗੇ ਆਪਣੇ ਜੀਵਨ ਬਾਰੇ? ਅਮਨ: ਮੈਂ ਕੀ ਸੋਚਣਾ, ਪਹਿਲਾਂ ਕਿਹੜਾ ਮੇਰੇ ਸੋਚਿਆਂ ਕੁਝ ਹੋਇਆ। ਰੱਬ ਨੇ ਕਰਨਾ ਜੋ ਕਰਨਾ। ਬਸ ਮੈਂ ਤਾਂ ਆਪਣੀ ਧੀ ਦਾ ਪਾਲਣ ਪੋਸ਼ਣ ਕਰਨਾ। ਚਰਨਜੀਤ ਅਮਨ ਨੂੰ ਸਮਝਾਉਣ ਲੱਗਦੀ ਹੈ ਕਿ ਧੀਏ, ਪਹਾੜ ਜਿੱਡੀ ਜ਼ਿੰਦਗੀ ਕਿਵੇਂ ਕੱਢੇਂਗੀ? ਫਿਰ ਕਮਲ ਬਾਰੇ ਵੀ ਸੋਚ, ਇਹਨੂੰ ਮਾਂ-ਬਾਪ ਦੋਵਾਂ ਦੇ ਪਿਆਰ ਦੀ ਲੋੜ ਐ। ਅਮਨ: ਮੰਮੀ, ਤੁਸੀਂ ਕੀ ਕਹੀ ਜਾਂਦੇ ਹੋ? ਜੇ ਮੇਰੀ ਕਿਸਮਤ 'ਚ ਸੁਖੀ ਜੀਵਨ ਲਿਖਿਆ ਹੁੰਦਾ ਜਾਂ ਕਮਲ ਨੂੰ ਆਪਣੇ ਡੈਡੀ ਦਾ ਪਿਆਰ ਮਿਲਣਾ ਹੁੰਦਾ ਤਾਂ ਜਗਪਾਲ ਨੂੰ ਨਾ ਰੱਬ ਲੈ ਕੇ ਜਾਂਦਾ। ਮੈਂ ਮਾਂ-ਪਿਓ ਦੋਵੇਂ ਬਣ ਕੇ ਪਾਲਣ ਪੋਸ਼ਣ ਕਰੂੰਗੀ ਅਮਨ ਦਾ, ਕੋਈ ਕਮੀ ਨਹੀਂ ਰਹਿਣ ਦਿੰਦੀ। ਫਿਰ ਤੁਸੀਂ ਸਾਰੇ ਮੇਰੇ ਨਾਲ ਹੋ, ਮੈਂ ਇਕੱਲੀ ਥੋੜ੍ਹੀ ਆਂ। ਚਰਨਜੀਤ: ਅਮਨ ਪੁੱਤ, ਮਾਪੇ ਸਾਰੀ ਉਮਰ ਨਹੀਂ ਨਾਲ ਰਹਿ ਸਕਦੇ, ਬਾਕੀ ਸਭ ਨੇ ਆਪਣੀ ਜ਼ਿੰਦਗੀ ਵਿੱਚ ਵਿਅਸਤ ਹੋ ਜਾਣਾ, ਹੋਰ 2-4 ਸਾਲ ਇਸ ਤਰ੍ਹਾਂ ਨਿਕਲ ਜਾਣਗੇ। ਪੁੱਤ, ਇਕੱਲੇ ਜ਼ਿੰਦਗੀ ਕੱਢਣੀ ਔਖੀ, ਬਹੁਤ ਔਖੀ ਐ। ਅਮਨ: ਮੰਮੀ, ਮੇਰੇ ਨਾਲ ਐਵੇਂ ਨਾ ਕਰੋ, ਮੈਂ ਜਗਪਾਲ ਦੀ ਜਗ੍ਹਾ ਕਿਸੇ ਨੂੰ ਨਹੀਂ ਦੇ ਸਕਦੀ। ਅਮਨ ਰੋਣ ਲੱਗ ਗਈ, ਆਪਣੀ ਮੰਮੀ ਦੀਆਂ ਮਿੰਨਤਾਂ ਕਰਨ ਲੱਗ ਗਈ ਕਿ ਮੰਮੀ, ਤੁਸੀਂ ਮੈਨੂੰ ਮਜਬੂਰ ਨਾ ਕਰੋ, ਮੈਂ ਕਿਸੇ ਹੋਰ ਦੀ ਜ਼ਿੰਦਗੀ ਨਹੀਂ ਖਰਾਬ ਕਰ ਸਕਦੀ। ਚਰਨਜੀਤ: ਚੁੱਪ ਕਰ ਪੁੱਤ, ਨਾ ਆਪਣਾ ਆਪ ਖਪਾ, ਮੈਂ ਤੇਰੇ ਲਈ ਪਾਣੀ ਲੈ ਕੇ ਆਉਂਦੀ ਆਂ। ਚਰਨਜੀਤ ਤੋਂ ਅਮਨ ਰੋਂਦੀ ਝੱਲ ਨਾ ਹੋਈ ਤੇ ਰਮਨ ਦੀ ਕੁਝ ਬੋਲਣ ਦੀ ਹਿੰਮਤ ਨਾ ਹੋਈ। ਅਮਨ ਆਪਣੇ ਆਪ ਨੂੰ ਥੋੜ੍ਹਾ ਸੰਭਾਲਦੇ ਹੋਏ, ਰਮਨ, ਤੁਸੀਂ ਕਿਉਂ ਮੈਨੂੰ ਵਿਆਹ ਕਰਾਉਣ ਲਈ ਕਹੀ ਜਾਂਦੇ ਹੋ? ਮੈਨੂੰ ਪਤਾ ਹੈ ਤੁਸੀਂ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਹੋ। ਤੁਹਾਨੂੰ ਕਿਸੇ ਨੂੰ ਵੀ ਕੋਈ ਤਕਲੀਫ ਨਹੀਂ ਮੇਰੇ ਇੱਥੇ ਰਹਿਣ ਕਰਕੇ, ਤੁਸੀਂ ਮੇਰਾ ਭਲਾ ਚਾਹੁੰਦੇ ਹੋ। ਰਮਨ: ਅਮਨ: ਸਾਨੂੰ ਤਾਂ ਤੇਰੀਆਂ ਖੁਸ਼ੀਆਂ ਚਾਹੀਦੀਆਂ ਨੇ, ਤੂੰ ਉਦਾਸ ਰਹਿੰਦੀ ਐਂ, ਸਾਡੇ ਤੋਂ ਨਹੀਂ ਝੱਲ ਹੁੰਦੀ। ਅਮਨ: ਪਰ ਰਮਨ ਭੈਣੇ, ਜੋ ਤੁਸੀਂ ਸੋਚਦੇ ਓ, ਇਸ ਕਰਕੇ ਮੇਰੀ ਕਮਲ ਨੇ ਰੁਲ ਜਾਣਾ, ਇਹਨੂੰ ਕਿਸੇ ਨੇ ਆਪਣੀ ਧੀ ਨਹੀਂ ਮੰਨਣਾ। ਰਮਨ: ਅਮਨ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਹਰ ਵਾਰ ਤੇਰੇ ਨਾਲ ਗਲਤ ਥੋੜ੍ਹਾ ਹੋਣ ਲੱਗਾ। ਹੋਰ 2 ਸਾਲਾਂ ਤੱਕ ਕਮਲ ਨੂੰ ਆਪਣੇ ਪਾਪਾ ਦੀ ਕਮੀ ਜ਼ਰੂਰ ਮਹਿਸੂਸ ਹੋਵੇਗੀ। ਫਿਰ ਉਹ ਤੈਨੂੰ ਆਪਣੇ ਡੈਡੀ ਬਾਰੇ ਪੁੱਛੇਗੀ, ਫਿਰ ਕੀ ਜਵਾਬ ਦੇਵੇਂਗੀ? ਅਮਨ: ਰਮਨ, ਮੈਂ ਸਮਝਾ ਦਿਉਂਗੀ ਕਮਲ ਨੂੰ, ਸਭ ਕੁਝ ਕਰ ਲਵਾਂਗੇ ਆਪਾਂ, ਪਰ ਮੈਂ ਜਗਪਾਲ ਨੂੰ ਭੁੱਲ ਕੇ ਦੁਬਾਰਾ ਆਪਣੀ ਜ਼ਿੰਦਗੀ ਬਾਰੇ ਨਹੀਂ ਸੋਚ ਸਕਦੀ। ਰਮਨ ਚੁੱਪਚਾਪ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਚਰਨਜੀਤ ਨੇ ਹਰਵੀਰ ਨੂੰ ਸਭ ਦੱਸ ਦਿੱਤਾ ਜੋ ਵੀ ਅਮਨ ਨਾਲ ਗੱਲ ਹੋਈ। ਅਮਨ ਨੂੰ ਉਸ ਰਾਤ ਚੰਗੀ ਤਰ੍ਹਾਂ ਨੀਂਦ ਨਾ ਆਈ। ਕਦੇ ਉਹ ਰੋਣ ਲੱਗ ਜਾਂਦੀ, ਕਦੇ ਇਹ ਸੋਚਦੀ ਕਿ ਮੰਮੀ ਡੈਡੀ ਪਤਾ ਨਹੀਂ ਕਿਉਂ ਮੇਰਾ ਵਿਆਹ ਕਰਨ ਨੂੰ ਕਹਿਣ ਲੱਗ ਗਏ। ਅਮਨ ਜਦੋਂ ਸਵੇਰੇ ਉੱਠੀ ਤਾਂ ਉਹਦੀਆਂ ਨੀਂਦ ਨਾ ਆਉਣ ਤੇ ਰੋਣ ਨਾਲ ਅੱਖਾਂ ਸੁੱਜੀਆਂ ਹੋਈਆਂ ਸੀ। ਚਰਨਜੀਤ ਨੂੰ ਦੇਖ ਕੇ ਬਹੁਤ ਦੁੱਖ ਹੋਇਆ। ਅਮਨ ਨਾਲ ਚਰਨਜੀਤ ਨੂੰ ਹੁਣ ਗੱਲ ਕਰਨੀ ਸਹੀ ਨਾ ਲੱਗੀ। ਉਹ ਚੁੱਪਚਾਪ ਅਮਨ ਕੋਲੋਂ ਕਮਲ ਨੂੰ ਲੈ ਆਈ। ਅਮਨ ਤਿਆਰ ਹੋ ਕੇ ਸਕੂਲ ਚਲੀ ਗਈ। ਚਰਨਜੀਤ ਨੇ ਹਰਵੀਰ ਨੂੰ ਅੱਜ ਅਮਨ ਨਾਲ ਗੱਲ ਕਰਨ ਤੋਂ ਰੋਕ ਦਿੱਤਾ। ਹਰਵੀਰ ਨੇ ਹਰਵਿੰਦਰ ਨੂੰ ਵੀ ਦੱਸ ਦਿੱਤਾ ਕਿ ਅਮਨ ਨੇ ਜੋ ਵੀ ਰਮਨ ਹੁਣਾਂ ਨੂੰ ਕਿਹਾ ਸੀ। ਹਰਵਿੰਦਰ: ਵੀਰੇ, ਮੈਨੂੰ ਪਤਾ ਸੀ ਅਮਨ ਦੇ ਜਵਾਬ ਦਾ, ਉਹ ਆਪਣੀ ਜਗ੍ਹਾ ਸਹੀ ਐ। ਬਹੁਤ ਔਖਾ ਹੁੰਦਾ ਕਿਸੇ ਹੋਰ ਬਾਰੇ ਸੋਚਣਾ। ਹਰਵਿੰਦਰ ਸੋਚਦਾ ਕਿ ਉਹ ਕਦੇ ਵੀ ਅਮਨ ਨੂੰ ਆਪਣੀ ਫੀਲਿੰਗ ਬਾਰੇ ਨਹੀਂ ਦੱਸੇਗਾ। ਪਰਮਾਤਮਾ ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਅਮਨ ਦੀ ਝੋਲੀ ਵਿੱਚ ਪਾ ਦਿਓ। ਹਰਵਿੰਦਰ ਪਰੇਸ਼ਾਨ ਹੋ ਗਿਆ ਕਿ ਪਤਾ ਨਹੀਂ ਅਮਨ ਕਿੰਨੀ ਕੁ ਤਕਲੀਫ਼ ਵਿੱਚੋਂ ਗੁਜ਼ਰੀ ਹੋਊਗੀ। ਹਰਵਿੰਦਰ ਦਾ ਮਨ ਨਾ ਖੜ੍ਹਿਆ ਤਾਂ ਉਹਨੇ ਆਪਣੇ ਕਮਰੇ ਵਿੱਚ ਜਾ ਕੇ ਅਮਨ ਨੂੰ ਫੋਨ ਲਾ ਲਿਆ। ਅਮਨ ਹਾਲੇ ਸਕੂਲ ਤੋਂ ਘਰ ਵਾਪਸ ਆਈ ਸੀ ਕਿ ਉਹਨੇ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਥੋੜ੍ਹੇ ਟਾਈਮ ਬਾਅਦ ਗੱਲ ਕਰਦੀ ਆਂ। ਅਮਨ ਰਸੋਈ ਵਿੱਚ ਜਾ ਕੇ ਆਪਣੀ ਮੰਮੀ ਦੇ ਗਲ ਲੱਗ ਕੇ ਰੋਣ ਲੱਗ ਗਈ। ਬਹੁਤ ਰੋਈ। ਚਰਨਜੀਤ ਨੇ ਵੀ ਉਹਨੂੰ ਰੋਣ ਤੋਂ ਨਾ ਰੋਕਿਆ, ਫਿਰ ਹੌਲੀ-ਹੌਲੀ ਚੁੱਪ ਕਰਵਾਇਆ, ਰੋਟੀ ਖਵਾਈ ਤੇ ਅਮਨ ਨੂੰ ਆਰਾਮ ਕਰਨ ਨੂੰ ਕਿਹਾ। ਅਮਨ ਕਮਰੇ ਵਿੱਚ ਜਾ ਕੇ ਲੇਟ ਗਈ। ਸੋਚਦੀ ਐ, ਹਰਵਿੰਦਰ ਨੂੰ ਫੋਨ ਕਰ ਲੈਂਦੀ ਆਂ। ਹਰਵਿੰਦਰ ਪਹਿਲੀ ਰਿੰਗ 'ਤੇ ਫੋਨ ਚੁੱਕ ਲੈਂਦਾ। ਅਮਨ ਆਪਣੀ ਉਦਾਸੀ ਲੁਕਾਉਂਦੀ ਹੋਈ: ਵਾਹ, ਫੋਨ ਹੱਥ ਵਿੱਚ ਫੜੀ ਬੈਠਾ ਸੀ। ਹਰਵਿੰਦਰ: ਹੋਰ ਕੀ, ਬੈਸਟ ਫਰੈਂਡ ਦੇ ਫੋਨ ਦਾ ਇੰਤਜ਼ਾਰ ਸੀ, ਜੇ ਨਾ ਸੁਣਦਾ ਫਿਰ ਉਹਨੇ ਤਾਂ ਮੈਨੂੰ ਬਖਸ਼ਣਾ ਨਹੀਂ ਸੀ। ਅਮਨ: ਲੈ, ਮੈਂ ਹੁਣ ਕਦੋਂ ਤੈਨੂੰ ਕੁਝ ਕਿਹਾ?
ਹਰਵਿੰਦਰ: ਕਾਲਜ ਟਾਈਮ ਦੀ ਗੱਲ ਅਲੱਗ ਸੀ। ਹਰਵਿੰਦਰ: ਕਿਉਂ ਅਮਨ, ਕਾਲਜ ਟਾਈਮ ਕਿਉਂ? ਮੈਂ ਅੱਜ ਵੀ ਤੇਰਾ ਉਹੀ ਦੋਸਤ ਐਂ, ਤੂੰ ਮੈਨੂੰ ਕੁਝ ਵੀ ਕਹਿ ਸਕਦੀ ਐਂ। ਮੈਨੂੰ ਪਤਾ ਸਭ ਸਮਝਦਾਂ, ਆਪਣੇ ਦੋਸਤ ਦੇ ਹਰ ਦੁੱਖ ਦਰਦ ਨੂੰ ਸਮਝਦਾਂ। ਜਗਪਾਲ ਤੋਂ ਬਾਅਦ ਤੇਰੇ ਹਾਲਾਤ, ਤੇਰੀ ਉਦਾਸੀ, ਤੇਰੀਆਂ ਜ਼ਿੰਮੇਵਾਰੀਆਂ, ਪਰ ਤੂੰ ਬਹੁਤ ਹਿੰਮਤ ਵਾਲੀ ਆਂ। ਫਿਰ ਤੇਰੇ ਮੰਮੀ ਡੈਡੀ ਦਾ ਸਾਥ ਸਭ ਤੋਂ ਵੱਡਾ ਹੌਸਲਾ ਤੇਰੇ ਲਈ। ਅਮਨ: ਹਰਵਿੰਦਰ, ਮੇਰੀ ਹਿੰਮਤ, ਹੌਸਲਾ ਸਭ ਜਗਪਾਲ ਨਾਲ ਹੀ ਚਲੇ ਗਏ। ਮੰਮੀ ਡੈਡੀ ਦੁਬਾਰਾ ਵਿਆਹ ਦਾ ਸੋਚੀ ਜਾਂਦੇ ਨੇ, ਮੈਂ ਨਹੀਂ ਕਰ ਸਕਦੀ। ਹਰਵਿੰਦਰ ਸੁਮਨ ਨੂੰ ਸਮਝਾਉਣ ਲੱਗਿਆ ਕਿ ਮੰਮੀ ਡੈਡੀ ਆਪਣੀ ਜਗ੍ਹਾ ਸਹੀ ਨੇ, ਤੂੰ ਆਪਣੀ ਜਗ੍ਹਾ ਸਹੀ ਏਂ, ਪਰ ਤੂੰ ਚਿੰਤਾ ਨਾ ਕਰ, ਤੇਰੀ ਮਰਜ਼ੀ ਬਗੈਰ ਕੁਝ ਵੀ ਨਹੀਂ ਹੋਵੇਗਾ। ਮੈਂ ਹਰਵੀਰ ਵੀਰੇ ਨਾਲ ਗੱਲ ਕਰੂੰਗਾ। ਅਮਨ: ਨਹੀਂ, ਵੀਰੇ ਨਾਲ ਮੈਂ ਖੁਦ ਗੱਲ ਕਰੂੰਗੀ। ਹਰਵਿੰਦਰ ਬਹੁਤ ਟਾਈਮ ਅਮਨ ਨੂੰ ਸਮਝਾਈ ਗਿਆ ਤੇ ਫਿਰ ਗੱਲ ਕਰਦੇ ਆਂ ਕਹਿ ਕੇ ਫੋਨ ਕੱਟ ਦਿੱਤਾ ਕਿ ਅਮਨ ਹੁਣ ਸੌਂ ਜਾ, ਕੱਲ੍ਹ ਨੂੰ ਗੱਲ ਕਰਦੇ ਆਂ। ਅਮਨ ਫੋਨ ਕੱਟ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਹਨੂੰ ਨੀਂਦ ਕਿੱਥੇ ਆਉਂਦੀ ਸੀ। ਬਸ ਕਸ਼ਮਕਸ਼ ਵਿੱਚ ਫਸੀ ਹੋਈ ਸੀ। ਉਹ ਜਗਪਾਲ ਦੀ ਜਗ੍ਹਾ ਹੋਰ ਕਿਸੇ ਬਾਰੇ ਸੋਚਣਾ ਹੀ ਨਹੀਂ ਚਾਹੁੰਦੀ ਸੀ। ਜਦੋਂ ਅਮਨ ਦਾ ਮਨ ਫਿਰ ਅਸ਼ਾਂਤ ਹੋ ਗਿਆ, ਉਹ ਹਰਵੀਰ ਨਾਲ ਗੱਲ ਕਰਨ ਲੱਗ ਗਈ। ਅਮਨ ਦੇ ਮੰਮੀ ਡੈਡੀ ਨਾਲ ਉਹਦੀ ਜੋ ਵਿਆਹ ਦੀ ਗੱਲ ਹੋਈ, ਹਰਵੀਰ ਵੀਰੇ ਨੂੰ ਦੱਸ ਦਿੱਤੀ। ਪਹਿਲਾਂ ਤਾਂ ਹਰਵੀਰ ਨੇ ਸੋਚਿਆ ਸੀ ਕਿ ਅਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ, ਫਿਰ ਉਹਨੇ ਅਮਨ ਨਾਲ ਆਮ ਵਾਂਗ ਗੱਲ ਕੀਤੀ। ਹਰਵੀਰ: ਕੋਈ ਨਾ ਅਮਨ, ਤੂੰ ਪਰੇਸ਼ਾਨ ਨਾ ਹੋਈਂ, ਮੈਂ ਮਾਮਾ ਜੀ ਨਾਲ ਗੱਲ ਕਰਦਾਂ। ਬਸ ਤੂੰ ਆਪਣਾ ਤੇ ਕਮਲ ਦਾ ਧਿਆਨ ਰੱਖ ਤੇ ਖੁਸ਼ ਰਹਿਣ ਦੀ ਕੋਸ਼ਿਸ਼ ਕਰਿਆ ਕਰ। ਮੈਂ ਤੇਰੇ ਨਾਲ ਕੁਝ ਵੀ ਗਲਤ ਨਹੀਂ ਹੋਣ ਦਿੰਦਾ। ਚੱਲ ਹੁਣ ਸੌਂ ਜਾ, ਕਿੰਨਾ ਲੇਟ ਫੋਨ ਕੀਤਾ, ਕੱਲ੍ਹ ਨੂੰ ਤੈਂ ਕੰਮ 'ਤੇ ਨਹੀਂ ਜਾਣਾ? ਟਾਈਮ ਨਾਲ ਫੋਨ ਕਰ ਲਿਆ ਕਰ। ਨਹੀਂ, ਮੈਂ ਆਪ ਹੀ ਰੋਜ਼ ਕਾਲ ਕਰਿਆ ਕਰੂੰ। ਅਮਨ: ਪਹਿਲਾਂ ਹਰਵਿੰਦਰ ਦਾ ਫੋਨ ਆਇਆ ਹੋਇਆ ਸੀ ਵੀਰੇ, ਤਾਂ ਲੇਟ ਹੋ ਗਈ। ਹਰਵੀਰ: ਕੋਈ ਨਾ, ਵਧੀਆ ਕੀਤਾ ਉਹਨੇ ਫੋਨ ਕਰ ਲਿਆ। ਅਮਨ: ਹਰਵਿੰਦਰ ਬਹੁਤ ਸਿਆਣਾ ਮੁੰਡਾ ਐ, 4 ਸਾਲ ਹੋ ਗਏ ਮੇਰੇ ਨਾਲ ਰਹਿੰਦੇ ਨੂੰ, ਮਜਾਲ ਐ ਕਦੇ ਉੱਚੀ ਆਵਾਜ਼ ਵਿੱਚ ਬੋਲਿਆ ਹੋਵੇ ਜਾਂ ਮੇਰੀ ਕਦੇ ਗੱਲ ਨਾ ਸੁਣੀ ਹੋਵੇ। ਆਗਿਆਕਾਰੀ ਐ, ਬਹੁਤ ਮਿੱਠੇ ਸੁਭਾਅ ਦਾ ਏ। ਅਮਨ: ਵੀਰੇ, ਉਹ ਸ਼ੁਰੂ ਤੋਂ ਹੀ ਏਦਾਂ ਦੇ ਸੁਭਾਅ ਦਾ ਐ, ਬਹੁਤ ਵਧੀਆ, ਸਾਰਿਆਂ ਨਾਲ ਉਹਦੀ ਵਧੀਆ ਨਿਭਦੀ ਸੀ। ਹਰਵੀਰ: ਹਾਂ, ਬਹੁਤ ਚੰਗਾ ਮੁੰਡਾ ਐ, ਚੱਲ ਸੌਂ ਜਾ ਅਮਨ। ਹਰਵੀਰ ਨਾਲ ਗੱਲ ਕਰਨ ਤੋਂ ਬਾਅਦ ਉਸਨੂੰ ਨੀਂਦ ਵੀ ਆ ਗਈ। ਹਰਵੀਰ ਨੇ ਅਗਲੇ ਦਿਨ ਸਤਨਾਮ ਨੂੰ ਸਭ ਕੁਝ ਸਮਝਾ ਦਿੱਤਾ ਕਿ ਅਮਨ ਨਾਲ ਹੁਣ ਵਿਆਹ ਬਾਰੇ ਕੋਈ ਗੱਲ ਨਾ ਕਰਿਓ, ਅਮਨ ਨੂੰ ਟਾਈਮ ਦਿਓ। ਫਿਰ ਬਾਅਦ ਵਿੱਚ ਦੇਖਾਂਗੇ ਗੱਲ ਕਰਕੇ। 2 ਮਹੀਨੇ ਇਸ ਤਰ੍ਹਾਂ ਲੰਘ ਗਏ। ਕਿਸੇ ਨੇ ਵੀ ਅਮਨ ਨਾਲ ਵਿਆਹ ਬਾਰੇ ਕੋਈ ਗੱਲ ਨਾ ਕੀਤੀ। ਸਾਰਾ ਪਰਿਵਾਰ ਖੂਬ ਗੱਲਾਂ ਬਾਤਾਂ ਕਰਦੇ, ਹੱਸਦੇ ਖੇਡਦੇ, ਕਦੇ ਅਮਨ ਨਾਲ ਐਵੇਂ ਦੀ ਕੋਈ ਗੱਲ ਨਾ ਕਰਦੇ।
ਅਮਨ ਦਾ ਮਨ ਸ਼ਾਂਤ ਹੋ ਗਿਆ ਕਿ ਚਲੋ ਹਰਵੀਰ ਵੀਰੇ ਦੀ ਗੱਲ ਸਾਰਿਆਂ ਨੇ ਮੰਨ ਲਈ। ਹਰਵਿੰਦਰ ਦਾ ਵੀ ਜਦੋਂ ਵੀ ਫੋਨ ਆਉਂਦਾ, ਉਹ ਦੋਵੇਂ ਥੋੜ੍ਹਾ ਬਹੁਤ ਇੱਕ ਦੂਜੇ ਨੂੰ ਹਾਸਾ ਮਜ਼ਾਕ ਕਰਦੇ। ਹਰਵਿੰਦਰ ਨੂੰ ਇਹ ਸੀ ਕਿ ਅਮਨ ਜੇ ਨਹੀਂ ਵੀ ਵਿਆਹ ਕਰਵਾਵੇਗੀ, ਪਰ ਉਹ ਖੁਸ਼ ਰਹੇ। ਮੈਂ ਹਰ ਸਮੇਂ ਹਰ ਗੱਲ ਵਿੱਚ ਉਸਦੀ ਮਦਦ ਕਰੂੰਗਾ। ਅਮਨ ਦੀ ਜ਼ਿੰਦਗੀ ਥੋੜ੍ਹੀ ਰਮਾ ਹੋ ਗਈ ਸੀ, ਪਰ ਜਗਪਾਲ ਦੀ ਯਾਦ ਤੇ ਜ਼ਿਕਰ ਅਮਨ ਨੂੰ ਉਦਾਸ ਕਰ ਜਾਂਦੇ। ਇਹ ਦੁੱਖ ਅਮਨ ਦੇ ਨਾਲ ਹੀ ਰਹਿਣਾ ਸੀ। ਅਮਨ ਦਾ ਆਪਣੀ ਨਣਦ ਗਿੰਨੀ ਨਾਲ ਗੱਲ ਕਰਦੇ ਟਾਈਮ ਵੀ ਇਹੀ ਹਾਲ ਹੁੰਦਾ। ਪਰ ਅਮਨ ਹੁਣ ਸਕੂਲ ਦੇ ਕੰਮਾਂ ਵਿੱਚ ਜ਼ਿਆਦਾ ਬਿਜ਼ੀ ਹੋ ਗਈ। ਇਸ ਤਰ੍ਹਾਂ ਹੀ 6 ਮਹੀਨੇ ਬੀਤ ਗਏ। ਕਮਲ 2 ਸਾਲ ਦੀ ਹੋ ਗਈ। ਅੱਜ ਉਹਦਾ ਜਨਮਦਿਨ ਸੀ। ਰਮਨ ਤੇ ਦਵਿੰਦਰ ਨੇ ਇਸ ਵਾਰ ਕਮਲ ਦਾ ਜਨਮਦਿਨ ਮਨਾਉਣ ਬਾਰੇ ਸੋਚਿਆ। ਅਮਨ ਨਾਲ ਸਲਾਹ ਕਰਕੇ ਕੇਕ ਲਿਆਂਦਾ। ਰਮਨ ਨੇ ਸੁਖਮਨ ਦੇ ਸਕੂਲ ਵਾਲੇ ਦੋਸਤ ਵੀ ਸੱਦੇ। ਬੱਚਿਆਂ ਨਾਲ ਘਰ ਖੂਬ ਰੌਣਕਾਂ ਲੱਗੀਆਂ ਹੋਈਆਂ ਸੀ। ਕਮਲ ਸਫੇਦ ਰੰਗ ਦੀ ਫਰਾਕ ਵਿੱਚ ਨੰਨ੍ਹੀ ਪਰੀ ਲੱਗਦੀ ਐ। ਸਾਰੇ ਬੱਚੇ ਕੇਕ ਖਾਣ ਮਗਰੋਂ ਖੇਡਣ ਲੱਗ ਗਏ। ਸਾਰਾ ਦਿਨ ਘਰ ਵਿੱਚ ਖੂਬ ਰੌਣਕਾਂ ਲੱਗੀਆਂ ਰਹੀਆਂ। ਸ਼ਾਮ ਜਿਹੇ ਨੂੰ ਕਮਲ ਦੇ ਜਨਮਦਿਨ ਕਰਕੇ ਗਿੰਨੀ ਦਾ ਫੋਨ ਆਉਂਦਾ ਤਾਂ ਅਮਨ ਗੱਲਾਂ ਕਰਦੀ ਰੋਣ ਲੱਗ ਗਈ। ਗਿੰਨੀ: ਅਮਨ, ਅੱਜ ਨੀ ਰੋਣਾ, ਅੱਜ ਆਪਣੀ ਧੀ ਰਾਣੀ ਦਾ ਜਨਮਦਿਨ ਐ, ਖੁਸ਼ ਰਹਿ, ਜਗਪਾਲ ਨੂੰ ਯਾਦ ਕਰਿਆ ਕਰ, ਪਰ ਰੋ ਕੇ ਨਹੀਂ, ਤੈਨੂੰ ਇਸ ਤਰ੍ਹਾਂ ਦੇਖ ਕੇ ਮੈਨੂੰ ਬਹੁਤ ਤਕਲੀਫ਼ ਹੁੰਦੀ ਐ। ਅਮਨ: ਭੈਣੇ, ਮੈਂ ਬਹੁਤ ਕੋਸ਼ਿਸ਼ ਕਰਦੀ ਆਂ। ਪਤਾ ਨੀ ਮੇਰਾ ਦਿਲ ਖੜ੍ਹਦਾ ਨੀ। ਜਗਪਾਲ ਨੂੰ ਯਾਦ ਮਗਰੋਂ ਕਰਦੀ ਆਂ, ਹੰਝੂ ਤੇ ਦਰਦ ਪਹਿਲਾਂ ਆ ਜਾਂਦੇ ਆ। ਗਿੰਨੀ: ਨਹੀਂ, ਹੌਸਲੇ ਨਾਲ ਯਾਦ ਕਰਿਆ ਕਰ, ਮਨ ਖੁਸ਼ ਰੱਖਿਆ ਕਰ। ਅੱਛਾ, ਇੱਕ ਗੱਲ ਕਹਾਂ, ਮੰਨੇਗੀ? ਅਮਨ: ਹਾਂਜੀ ਭੈਣੇ। ਗਿੰਨੀ: ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰ, ਹੁਣ ਕਮਲ ਵੱਡੀ ਹੋ ਰਹੀ ਐ, ਹੁਣ ਟਾਈਮ ਐ। ਪਤਾ ਨਹੀਂ ਤੇਰੇ ਮੰਮੀ ਡੈਡੀ ਨੇ ਸੋਚਿਆ ਕਿ ਨਹੀਂ, ਪਰ ਮੈਂ ਤੇਰਾ ਵਿਆਹ ਕਰਨਾ। 2 ਸਾਲ ਹੋ ਜਾਣੇ ਆ ਜਗਪਾਲ ਨੂੰ ਗਏ। ਯਾਦ ਤਾਂ ਉਹਨੇ ਹਮੇਸ਼ਾ ਹੀ ਰਹਿਣਾ, ਪਰ ਜ਼ਿੰਦਗੀ ਨੂੰ ਇਸ ਤਰ੍ਹਾਂ ਖ਼ਰਾਬ ਨਾ ਕਰ। ਅਮਨ: ਭੈਣੇ, ਤੁਸੀਂ ਤਾਂ ਨਾ ਇਸ ਤਰ੍ਹਾਂ ਕਹੋ। ਜਗਪਾਲ ਥੋਡਾ ਵੀਰ ਸੀ, ਮੈਥੋਂ ਇਹ ਨੀ ਹੋਣਾ। ਜਗਪਾਲ ਨੂੰ ਭੁੱਲ ਕੇ ਮੈਂ ਕਿਸੇ ਹੋਰ ਦੀ ਨਹੀਂ ਹੋ ਸਕਦੀ। ਨਾਲੇ ਭੈਣ, ਕਮਲ ਨੂੰ ਕਿਸੇ ਨੇ ਨੀ ਅਪਣਾਉਣਾ। ਮੈਂ ਆਪਣੀ ਜ਼ਿੰਦਗੀ ਖਾਤਰ ਆਪਣੀ ਧੀ ਨੂੰ ਨਹੀਂ ਰੋਲ ਸਕਦੀ। ਗਿੰਨੀ: ਜਗਪਾਲ ਦੀ ਭੈਣ ਕਰਕੇ ਤੇਰੀਆਂ ਖੁਸ਼ੀਆਂ ਲੋਚਦੀ ਐਂ। ਨਾਲੇ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਜੇ ਮੰਮੀ ਨੇ ਕਮਲ ਨੂੰ ਪੋਤੀ ਨਹੀਂ ਮੰਨਿਆ, ਇਹਦਾ ਮਤਲਬ ਇਹ ਨਹੀਂ ਕਿ ਹਰ ਕੋਈ ਇਹੋ ਜਿਹਾ ਹੁੰਦਾ। ਅਮਨ: ਨਣਦ ਨਾਲੋਂ ਪਹਿਲਾਂ ਤੇਰੀ ਵੱਡੀ ਭੈਣ ਐ, ਨਹੀਂ ਦੇਖ ਸਕਦੀ ਤੈਨੂੰ ਇਕੱਲੇ ਜ਼ਿੰਦਗੀ ਕੱਢਦੀ। ਮੈਂ ਨਹੀਂ ਹੁਣ ਤੇਰੀ ਕੋਈ ਵੀ ਸੁਣਨੀ। ਅਮਨ: ਭੈਣੇ, ਥੋਨੂੰ ਮੇਰੇ ਵਿਆਹ ਬਾਰੇ ਗੱਲ ਕਰਨ ਨੂੰ ਮੰਮੀ ਡੈਡੀ ਨੇ ਕਿਹਾ?
ਗਿੰਨੀ: ਨਹੀਂ, ਉਹਨਾਂ ਨਾਲ ਮੇਰੀ ਕੋਈ ਗੱਲ ਨਹੀਂ ਹੋਈ, ਪਰ ਬਹੁਤ ਵਧੀਆ ਸੋਚਦੇ ਨੇ। ਮੈਂ ਮਾਸੀ ਜੀ ਨਾਲ ਗੱਲ ਕਰਦੀ ਆਂ। ਇਹ ਕਹਿ ਕੇ ਅਮਨ ਦੀ ਗੱਲ ਬਿਨਾਂ ਸੁਣੇ ਹੀ ਗਿੰਨੀ ਨੇ ਫੋਨ ਕੱਟ ਦਿੱਤਾ ਤੇ ਚਰਨਜੀਤ ਨੂੰ ਫੋਨ ਕਰ ਲਿਆ ਤੇ ਰਸਮੀ ਦੁਆ ਸਲਾਮ ਤੋਂ ਬਾਅਦ ਗਿੰਨੀ ਨੇ ਅਮਨ ਨਾਲ ਹੋਈ ਸਾਰੀ ਗੱਲ ਦੱਸੀ। ਚਰਨਜੀਤ: ਧੀਏ, 8-9 ਮਹੀਨੇ ਪਹਿਲਾਂ ਦੀ ਗੱਲ ਐ, ਅਸੀਂ ਸਾਰਿਆਂ ਨੇ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਮੰਨੀ ਨਹੀਂ। ਅਮਨ ਦੀ ਭੂਆ ਦਾ ਮੁੰਡਾ ਹਰਵੀਰ, ਉਹਨੇ ਮੁੰਡਾ ਵੀ ਦੇਖਿਆ ਹੋਇਆ, ਉਹਦੇ ਕੋਲ ਆਸਟ੍ਰੇਲੀਆ ਵਿੱਚ ਰਹਿੰਦਾ। ਗਿੰਨੀ ਸੁਣ ਕੇ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ, ਮਾਸੀ ਜੀ, ਫਿਰ ਤੇ ਬਹੁਤ ਵਧੀਆ, ਤੁਸੀਂ ਗੱਲ ਚਲਾਓ ਉਹਨਾਂ ਨਾਲ, ਮੈਂ ਅਮਨ ਨੂੰ ਮਨਾ ਲੈਣਾ। ਮੈਨੂੰ ਫੋਟੋ ਭੇਜ ਦਿਓ ਮੁੰਡੇ ਦੀ, ਮੈਂ ਜਗਪਾਲ ਦੇ ਜੀਜੇ ਨਾਲ ਵੀ ਗੱਲ ਕਰ ਲਵਾਂਗੀ। ਉਹਨਾਂ ਦੀ ਗੱਲ ਤਾਂ ਅਮਨ ਕਦੇ ਨਹੀਂ ਮੋੜਦੀ। ਚਰਨਜੀਤ: ਧੀਏ, ਮੈਂ ਤੈਨੂੰ ਹਰਵੀਰ ਦਾ ਫੋਨ ਨੰਬਰ ਲਿਖਾਉਂਦੀ ਆਂ, ਤੁਸੀਂ ਉਹਦੇ ਨਾਲ ਗੱਲ ਕਰ ਲਿਓ। ਗਿੰਨੀ ਨੇ ਚਰਨਜੀਤ ਨੂੰ ਘਰ ਸਾਰਿਆਂ ਨਾਲ ਦੁਬਾਰਾ ਗੱਲ ਕਰਨ ਨੂੰ ਕਹਿ ਕੇ ਫੋਨ ਕੱਟ ਕੇ ਨੰਬਰ ਸੇਵ ਕਰ ਹਰਵੀਰ ਨੂੰ ਮੈਸੇਜ ਕਰਕੇ ਆਪਣੇ ਬਾਰੇ ਦੱਸਿਆ ਤੇ ਫਰੀ ਟਾਈਮ ਫੋਨ ਕਰਨ ਨੂੰ ਕਿਹਾ। ਹਰਵੀਰ ਉਸ ਟਾਈਮ ਕੰਮ 'ਤੇ ਸੀ। ਲੰਚ ਟਾਈਮ ਵਿੱਚ ਉਹਨੇ ਮੈਸੇਜ ਦੇਖ ਗਿੰਨੀ ਨੂੰ ਰਿਪਲਾਈ ਕੀਤਾ। ਹਰਵੀਰ: ਸਤਿ ਸ੍ਰੀ ਅਕਾਲ ਭੈਣੇ। ਤੁਸੀਂ ਭੈਣੇ ਕਿਹੜੇ ਟਾਈਮ ਫਰੀ ਹੁੰਦੇ ਓ, ਮੈਸੇਜ ਕਰ ਦਿਓ, ਆਪਾਂ ਉਦੋਂ ਗੱਲ ਕਰ ਲਾਂਗੇ। ਗਿੰਨੀ ਨੇ ਸ਼ਾਮ ਨੂੰ ਮੈਸੇਜ ਦੇਖ ਕੇ ਰਿਪਲਾਈ ਕਰਤਾ, ਹੁਣ ਫੋਨ ਕਰ ਲਾ, ਮੈਂ ਵਿਹਲੀ ਆਂ। ਹਰਵੀਰ ਵੀ ਉਸ ਟਾਈਮ ਕੰਮ ਤੋਂ ਘਰ ਆ ਗਿਆ। ਉਹਨੇ ਉਸੇ ਵੇਲੇ ਗਿੰਨੀ ਨੂੰ ਫੋਨ ਕਰ ਲਿਆ। ਗਿੰਨੀ ਰਸਮੀ ਫਤਿਹ ਬੁਲਾਉਣ ਤੇ ਹਾਲ ਚਾਲ ਪੁੱਛਣ ਤੋਂ ਬਾਅਦ ਅਮਨ ਦੇ ਵਿਆਹ ਦੀ ਗੱਲ ਕੀਤੀ ਤੇ ਮੁੰਡੇ ਦੀ ਫੋਟੋ ਵੀ ਮੰਗ ਲਈ। ਹਰਵੀਰ: ਭੈਣੇ, ਬਹੁਤ ਖੁਸ਼ੀ ਹੋਈ ਸੁਣ ਕੇ ਕਿ ਤੁਸੀਂ ਵੀ ਅਮਨ ਦੇ ਵਿਆਹ ਬਾਰੇ ਸੋਚਦੇ ਓ। ਮੈਂ ਤੁਹਾਨੂੰ ਹੁਣੇ ਫੋਟੋ ਭੇਜਦਾਂ, ਬਹੁਤ ਸਾਊ ਆ ਮੁੰਡਾ, ਮੇਰੇ ਨਾਲ ਹੀ ਰਹਿੰਦਾ। ਹਰਵੀਰ ਹਰਵਿੰਦਰ ਬਾਰੇ ਸਭ ਕੁਝ ਦੱਸ ਦਿੰਦਾ ਤੇ ਫੋਟੋ ਵੀ ਭੇਜ ਦਿੰਦਾ। ਉਧਰ ਅਮਨ ਫੇਰ ਕਸ਼ਮਕਸ਼ ਵਿੱਚ ਫਸੀ ਹੁੰਦੀ ਹੈ ਕਿ ਜਗਪਾਲ ਤੋਂ ਬਾਅਦ ਗਿੰਨੀ ਹੀ ਉਹਦੇ ਲਈ ਸਹੁਰਿਆਂ ਵੱਲੋਂ ਸਭ ਕੁਝ ਏ, ਹੁਣ ਉਹੀ ਉਸਨੂੰ ਦੂਜੀ ਵਾਰ ਵਿਆਹ ਲਈ ਮਜਬੂਰ ਕਰੀ ਜਾਂਦੀ ਸੀ। ਅਮਨ ਦਾ ਮਨ ਫੇਰ ਡੋਲਣ ਲੱਗ ਗਿਆ। ਪਤਾ ਨਹੀਂ ਕਿਉਂ ਉਹ ਆਪਣੀ ਦੁਬਾਰਾ ਜ਼ਿੰਦਗੀ ਸ਼ੁਰੂ ਕਰਨ ਤੋਂ ਬਹੁਤ ਡਰਦੀ ਸੀ। ਅਮਨ ਸੋਚਦੀ ਸੀ, ਪਿਆਰ ਜੀਵਨ ਵਿੱਚ ਇੱਕ ਵਾਰ ਹੁੰਦਾ, ਮੇਰਾ ਪਿਆਰ ਜਗਪਾਲ ਹੈ, ਮੈਂ ਉਹਨੂੰ ਕਦੇ ਨਹੀਂ ਭੁੱਲ ਸਕਦੀ। ਰੱਬ ਜੀ, ਕਿਉਂ ਮੈਨੂੰ ਸਾਰੇ ਮਜਬੂਰ ਕਰੀ ਜਾਂਦੇ ਨੇ? ਮੇਰੇ ਕੋਲ ਹੈ ਤਾਂ ਸਹੀ ਜਗਪਾਲ ਦੀ ਨਿਸ਼ਾਨੀ ਕਮਲ, ਮੇਰੇ ਲਈ ਬਸ ਇੰਨਾ ਹੀ ਬਹੁਤ ਹੈ। ਇਹੀ ਸੋਚਾਂ ਸੋਚਦੀ ਤੋਂ ਹਰਵੀਰ ਦਾ ਫੋਨ ਆ ਜਾਂਦਾ ਹੈ। ਅਮਨ: ਹਾਂਜੀ ਵੀਰੇ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ, ਭਾਬੀ ਠੀਕ ਏ? ਹਰਵੀਰ: ਸਭ ਵਧੀਆ ਅਮਨ, ਬਸ ਤੂੰ ਆਪਣਾ ਖਿਆਲ ਰੱਖ। ਹਰਵੀਰ ਥੋੜ੍ਹਾ ਰੁਕ ਕੇ ਬੋਲਦਾ ਹੈ, ਅਮਨ, ਅੱਜ ਤੇਰੀ ਨਣਦ ਗਿੰਨੀ ਭੈਣ ਨਾਲ ਗੱਲ ਹੋਈ ਸੀ। ਅਮਨ: ਵੀਰੇ, ਮੈਨੂੰ ਪਤਾ ਸੀ ਹੁਣ ਸਾਰੇ ਥੋਨੂੰ ਕਹਿਣਗੇ। ਹਰਵੀਰ ਅਮਨ ਦੀ ਗੱਲ ਵਿੱਚ ਹੀ ਟੋਕ ਕੇ ਕਹਿਣ ਲੱਗਾ। ਮੈਨੂੰ ਕਿਸੇ ਨੇ ਨੀ ਕਿਹਾ। ਪਿਛਲੇ ਸਾਲ ਮੈਂ ਹੀ ਸੋਚਿਆ ਸੀ, ਪਰ ਸਭ ਨੂੰ ਰੋਕਿਆ ਵੀ ਮੈਂ ਹੀ ਸੀ। ਤੈਨੂੰ ਹੋਰ ਟਾਈਮ ਦੇਣਾ ਚਾਹੁੰਦਾ ਸੀ ਸੋਚਣ ਲਈ। ਹੁਣ ਗਿੰਨੀ ਭੈਣ ਤੇ ਜੀਜਾ ਜੀ ਵੀ ਤੇਰੇ ਬਾਰੇ ਇਹੀ ਸੋਚਦੇ ਐ। ਅਮਨ: ਵੀਰੇ, ਮੈਂ ਥੋਨੂੰ ਤੰਗ ਕਰਦੀ ਆਂ ਜੋ ਤੁਸੀਂ ਮੈਨੂੰ ਵਿਆਹ ਲਈ ਮਜਬੂਰ ਕਰੀ ਜਾਂਦੇ ਓ। ਹਰਵੀਰ: ਤੇਰੇ ਵਰਗੀ ਭੈਣ ਰੱਬ ਸਭ ਨੂੰ ਦੇਵੇ, ਪਰ ਅਸੀਂ ਤੈਨੂੰ ਇਕੱਲੇ ਉਦਾਸ ਨਹੀਂ ਦੇਖ ਸਕਦੇ। ਫਿਰ ਆਪਣੇ ਬਾਰੇ ਨਾ ਸੋਚ, ਕਮਲ ਬਾਰੇ ਵੀ ਸੋਚ। ਅਮਨ: ਵੀਰੇ ਚੱਲ ਕਮਲ ਦੀ ਖਾਤਰ ਮੈਂ ਵਿਆਹ ਕਰਵਾ ਲੈਂਦੀ ਆਂ। ਕੀ ਗਰੰਟੀ ਐ ਕਿ ਉਹ ਕਮਲ ਨੂੰ ਅਪਣਾਉਣਗੇ? ਅਗਲਾ ਵੀ ਵਿਆਹਿਆ ਹੋਊ, ਬੱਚੇ ਵੀ ਹੋਣਗੇ। ਵੀਰੇ, ਦੂਜੀ ਵਾਰ ਬਹੁਤ ਔਖਾ ਹੋ ਜਾਂਦਾ। ਹਰਵੀਰ: ਅਮਨ ਦੇਖ, ਤੂੰ ਇੱਕ ਵਾਰ ਮੇਰੀ ਭੈਣ ਵਿਆਹ ਲਈ ਹਾਂ ਕਰ ਦੇ, ਬਾਕੀ ਜ਼ਿੰਮੇਵਾਰੀ ਮੇਰੀ। ਅਸੀਂ ਸਾਰੇ ਤੈਨੂੰ ਖੁਸ਼ ਦੇਖਣਾ ਚਾਹੁੰਦੇ ਆਂ। ਬੱਸ ਸਾਨੂੰ ਤੇਰੀਆਂ ਖੁਸ਼ੀਆਂ ਚਾਹੀਦੀਆਂ। ਅਮਨ: ਵੀਰੇ, ਮੈਨੂੰ ਸੋਚਣ ਲਈ ਟਾਈਮ ਦਿਓ। ਮੇਰੇ ਲਈ ਬਹੁਤ ਮੁਸ਼ਕਲ ਐ ਜਗਪਾਲ ਦੀ ਜਗ੍ਹਾ ਕਿਸੇ ਨੂੰ ਹੋਰ ਦੇਖਣਾ। ਹਰਵੀਰ: ਕੋਈ ਨੀ, ਟਾਈਮ ਲੈ ਲਾ, ਪਰ ਜਵਾਬ ਹਾਂ ਵਿੱਚ ਦੇਵੀਂ। ਨਾਲੇ ਇੱਕ ਖੁਸ਼ਖਬਰੀ ਐ। ਤੂੰ ਭੂਆ ਬਣਨ ਵਾਲੀ ਆਂ। ਅਮਨ: ਹਾਂ, ਸੱਚੀਂ ਵੀਰੇ? ਬਹੁਤ-ਬਹੁਤ ਵਧਾਈਆਂ ਥੋਨੂੰ ਤੇ ਭਾਬੀ ਨੂੰ। ਚਲੋ ਠੀਕ ਐ ਵੀਰੇ, ਮੈਂ ਸਾਰਿਆਂ ਨੂੰ ਖੁਸ਼ਖਬਰੀ ਦੇ ਦੇਵਾਂ। ਇਹ ਕਹਿ ਕੇ ਅਮਨ ਨੇ ਫੋਨ ਕੱਟ ਦਿੱਤਾ। ਤੇ ਫਿਰ ਹਾਲ ਵਿੱਚ ਆ ਕੇ ਸਾਰਿਆਂ ਨੂੰ ਖੁਸ਼ਖਬਰੀ ਦੱਸੀ। ਰਮਨ ਨੂੰ ਜੱਫੀ ਪਾ ਕੇ ਕਹਿਣ ਲੱਗੀ, ਹਰਵੀਰ ਵੀਰੇ ਦਾ ਫੋਨ ਆਇਆ ਰਮਨ, ਆਪਾਂ ਭੂਆ ਬਣਨ ਵਾਲੇ ਆਂ। ਸਾਰਾ ਪਰਿਵਾਰ ਖੁਸ਼ ਸੀ। ਸਾਰੇ ਜਣੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗੇ। ਸਰਬੀ ਨੂੰ ਫੋਨ ਕਰਕੇ ਸਭ ਨੇ ਵਧਾਈਆਂ ਦਿੱਤੀਆਂ। ਦੋਵੇਂ ਪਰਿਵਾਰ ਬਹੁਤ ਖੁਸ਼ ਸੀ। ਘਰ ਵਿੱਚ ਬਹੁਤ ਦਿਨਾਂ ਬਾਅਦ ਖੁਸ਼ੀਆਂ ਨੇ ਪੈਰ ਰੱਖਿਆ ਸੀ। ਹੁਣ ਤਾਂ ਸਭ ਇਹੀ ਚਾਹੁੰਦੇ ਸੀ ਕਿ ਅਮਨ ਵੀ ਵਿਆਹ ਲਈ ਮੰਨ ਜਾਵੇ, ਪਰ ਕਿਸੇ ਨੇ ਵੀ ਅਮਨ ਨੂੰ ਕੁਝ ਨਾ ਕਿਹਾ। ਅਮਨ 2-3 ਦਿਨ ਇਹੀ ਸੋਚਦੀ ਰਹੀ ਕਿ ਮੇਰੇ ਲਈ ਕੀ ਸਹੀ ਹੈ, ਕੀ ਗਲਤ। ਜੇ ਉਹ ਆਪਣੀ ਕਮਲ ਲਈ ਵਿਆਹ ਲਈ ਹਾਂ ਕਰਦੀ ਹੈ ਤਾਂ ਖੁਦ ਦਾ ਮਨ ਮਾਰ ਕੇ ਜੀਣਾ ਪੈਣਾ, ਕਿਸੇ ਹੋਰ ਨੂੰ ਜਗਪਾਲ ਦੀ ਜਗ੍ਹਾ ਨਹੀਂ ਦੇਖ ਸਕਦੀ। ਅਮਨ ਸੋਚਦੀ ਹੈ, ਜੇ ਵਿਆਹ ਲਈ ਮਨ੍ਹਾ ਕਰਦੀ ਆਂ ਤਾਂ ਸਾਰਿਆਂ ਨੇ ਕਹਿਣਾ ਸਵਾਰਥੀ, ਆਪਣੀ ਧੀ ਬਾਰੇ ਨਹੀਂ ਸੋਚਦੀ। ਅਮਨ ਬਹੁਤ ਤਕਲੀਫ਼ ਵਿੱਚੋਂ ਦੀ ਲੰਘ ਰਹੀ ਸੀ। ਪਤਾ ਨਹੀਂ ਮੈਂ ਸਹੀ ਆਂ ਕਿ ਗਲਤ, ਪਰ ਮੈਨੂੰ ਕੋਈ ਨਹੀਂ ਸਮਝਦਾ। ਅਮਨ ਇਹੀ ਸੋਚਾਂ ਸੋਚਦੀ ਸੀ ਕਿ ਹਰਵਿੰਦਰ ਦਾ ਫੋਨ ਆ ਗਿਆ। ਹਾਲ-ਚਾਲ ਪੁੱਛਣ ਤੋਂ ਬਾਅਦ ਹਰਵਿੰਦਰ ਕਹਿਣ ਲੱਗਿਆ, ਕੀ ਗੱਲ ਅਮਨ, ਅੱਜ ਐਨੀ ਚੁੱਪ ਧਾਰੀ ਐ? ਅਮਨ: ਹਰਵਿੰਦਰ, ਘਰਦੇ ਫਿਰ ਵਿਆਹ ਦੀਆਂ ਗੱਲਾਂ ਕਰਦੇ ਐ। ਹਰਵੀਰ ਵੀਰਾ, ਗਿੰਨੀ ਭੈਣ, ਘਰੇ ਵੀ ਸਭ। ਮੈਨੂੰ ਕੁਝ ਸਮਝ ਨਹੀਂ ਆਉਂਦਾ। ਹਰਵਿੰਦਰ: ਅਮਨ, ਤੂੰ ਕਿਉਂ ਨਹੀਂ ਅੱਗੇ ਵਧਣਾ ਚਾਹੁੰਦੀ? ਖੁਸ਼ੀਆਂ 'ਤੇ ਤੇਰਾ ਵੀ ਹੱਕ ਐ। ਅਮਨ: ਹਰਵਿੰਦਰ, ਤੂੰ ਸਮਝਦਾ ਕਿਉਂ ਨਹੀਂ? ਮੇਰੀ ਧੀ ਨੇ ਰੁਲ ਜਾਣਾ, ਕਿਸੇ ਨੇ ਨਹੀਂ ਕਮਲ ਨੂੰ ਆਪਣੀ ਧੀ ਕਰਕੇ ਜਾਣਨਾ।
ਹਰਵਿੰਦਰ: ਮੈਂ ਮੰਨਦਾ ਕਮਲ ਮੇਰੀ ਧੀ ਐ, ਬੱਸ ਤੂੰ ਵਿਆਹ ਲਈ ਹਾਂ ਕਰ ਦੇ। ਅਮਨ: ਕੀ ਕਹੀ ਜਾਂਦਾ ਤੂੰ? ਮੈਨੂੰ ਕੁਝ ਸਮਝ ਨਹੀਂ ਆਈ ਹਰਵਿੰਦਰ। ਹਰਵਿੰਦਰ: ਅਮਨ, ਤੂੰ ਕਦੇ ਵੀ ਨਹੀਂ ਕੁਝ ਸਮਝਦੀ। ਅਮਨ: ਮੇਰੇ ਨਾਲ ਕਰਵਾਵੇਂਗੀ ਵਿਆਹ? ਮੈਂ ਤੈਨੂੰ ਤੇ ਕਮਲ ਨੂੰ ਸਾਰੀ ਉਮਰ ਖੁਸ਼ ਰੱਖੂੰਗਾ। ਅਮਨ: ਕੀ ਕਹੀ ਜਾਂਦਾ ਹਰਵਿੰਦਰ? ਆਪਣੀ ਦੋਸਤੀ ਵਿੱਚ ਆਹ ਵਿਆਹ ਵਾਲੀ ਗੱਲ ਕਿੱਥੋਂ ਆ ਗਈ? ਐਵੇਂ ਕਿਵੇਂ ਤੂੰ ਸੋਚ ਸਕਦੈਂ? ਲੱਗਦਾ ਤੈਨੂੰ ਮੇਰੇ 'ਤੇ ਤਰਸ ਆਉਣ ਲੱਗ ਗਿਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।